ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ ਆ ਸਾਰੇ ਹੀ ਸਿੰਘ ਇੱਥੇ ਆ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਗਿਆ ਸਾਰੇ ਇੱਕ ਦਿਲ ਤੋਂ ਚੰਗੀ ਤਰ੍ਹਾਂ ਮਿਹਨਤ ਕਰਨ ਲੋ ਬਲਾਲ ਚ ਛੱਡ ਕੇ ਤੇ ਜਿਹੜੀ ਇਹ ਪਾਰਟੀ ਦੀ ਮਹਿਮਾ ਬਹੁਤ ਬਲੰਦੀਆਂ ਤੱਕ ਜਾ ਸਕਦੀ ਆ ਇਹ ਆਪਾਂ ਨੂੰ ਹੁਣ ਮਿਹਨਤ ਦੀ ਲੋੜ ਆ ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਆਪਾਂ ਆਰੰਭ ਕਰਦੇ ਆ ਉਦੋਂ ਬਹੁਤ ਹਨ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸਰਕਾਰਾਂ ਵੀ ਦਬਾਅ ਪਾਉਣਗੀਆਂ ਕੁਝ ਆਪਣੇ ਵੀ ਸਾਡੇ ਹੈਗੇ ਜਿਹੜੇ ਦਬਾਅ ਪਾਉਣਗੇ ਇਹ ਕਰਕੇ ਮੈਂ ਕਹਿੰਨੀ ਵੀ ਨਾ ਡਰ ਹੋ ਕੇ ਗੁਰੂ ਦਾ ਵੋਟ ਆਸਰਾ ਲੈ ਕੇ ਚੱਲੀਏ ਤੇ ਇੱਕ ਦਿਲ ਨਾਲ ਲਾ ਕੇ ਕੰਮ ਕਰੀਏ ਤੇ ਫਿਰ ਤੇ ਆਪਣੀ ਪਾਰਟੀ ਜਿਹੜੀ ਬਲੰਦੀਆਂ ਤੱਕ ਜਾਊਗੀ ਬਹੁਤ ਵਧੀਆ ਸੰਗਤ ਵੱਲੋਂ ਤੇ ਆਪਾਂ ਵੋਟਾਂ 'ਚ ਹੀ ਵੇਖ ਲਿਆ ਸੰਗਤ ਵੱਲੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਬਹੁਤ ਹੀ ਨੌਜਵਾਨੀ ਜਿਹੜੀ ਨਾਲ ਜੁੜ ਰਹੀ ਹੈ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜਿਿਹੜੀ ਪੁਰਾਣੀਆਂ ਪਾਰਟੀਆਂ ਉਹ ਦਬਾਨ ਦੀ ਕੋਸ਼ਿਸ਼ ਵੀ ਕਰ ਰਹੀਆਂ ਹੋ ਜੀ ਕੋਈ ਨਹੀਂ ਪਾਰਟੀਆਂ ਨੇ ਤੇ ਕੋਸ਼ਿਸ਼ ਕਰਨੀ ਆ ਆਪਾਂ ਨੂੰ ਸੰਗਤ ਦਾ ਹੈ ਗਿਆ ਨਾਲ ਸੰਗਤ ਤੇ ਗੁਰੂ ਦਾ ਓਟ ਆਸਰਾ ਵਾ ਜਿਹਦੇ ਗਾੜੀ ਕੋਈ ਵੀ ਕਿਸੇ ਦੀ ਵੀ ਕੋਈ ਚੱਲ ਨਹੀਂ ਸਕਦੀ ਤੇ ਗੁਰੂ ਦਾ ਓਟ ਅਸਰਾ ਲੈ ਕੇ ਚੱਲੇ ਆਂ ਤੇ ਵਾਹਿਗੁਰੂ ਸਾਰੇ ਕਾਰਜ ਜਿਹੜੇ ਆਪੇ ਹੀ ਰਾਸ ਕਰਨਗੇ। ਭਾਈ ਅਮਨੀਪਾਲ ਜੀ ਵੱਲੋਂ ਕੋਈ ਸੰਦੇਸ਼ ਲੋਕਾਂ ਨੂੰ ਦੇਣਾ ਚਾਹੋਗੇ ਆਪ। ਬਸ ਉਹ ਇਹੀ ਕੌਮ ਨੂੰ ਕਹਿੰਦੇ ਕਿ ਸਾਰੀ ਕੌਮ ਚੜ੍ਹਦੀ ਕਲਾ ਚ ਰਹੋ। ਕੋਈ ਨਹੀਂ ਵਾਹਿਗੁਰੂ ਸਾਰੇ ਕਾਰਜ ਜਿਹੜੇ ਫਤਿਹ ਕਰਨਗੇ। ਜੀ। ਹਾਂਜੀ। ਜਿੱਕਾ ਖਾਲਸਾ, ਸ਼੍ਰੀ ਵਾਹਿਗੁਰੂ ਜਿੱਕੀ ਫਤਿਹ। ਅੱਜ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਵੱਲੋਂ ਜ਼ਿਲ੍ਹਾ ਗਰਦਾਸਪੁਰ ਦੀ ਕਮੇਟੀ ਅਨਾਉਂਸ ਕੀਤੀ ਗਈ ਆ। ਉਹਦੇ 'ਚ ਦਾਸ ਨੂੰ ਅਬਜ਼ਰਵਰ ਦੀ ਸੇਵਾ ਦਿੱਤੀ ਗਈ ਆ। ਤੇ ਨਾਲ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ ਅਸੀਂ ਸਾਰੇ ਵੀਰ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਨੇ ਅਸੀਂ ਸਾਰੇ ਰਲ ਮਿਲ ਕੇ ਭਰਤੀ ਦੀ ਮੁਹਿੰਮ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ ਤੇ ਪੂਰੇ ਗਰਦਾਸਪੁਰ ਜ਼ਿਲ੍ਹੇ ਚ ਹਰੇਕ ਘਰ ਘਰ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਭਰਤੀ ਮਹਿੰਮ ਨੂੰ ਚਾਲੂ ਕਰਾਂਗੇ ਤੇ ਵੱਡੇ ਬੁਲੰਦੀਆਂ ਤੇ ਇਸ ਪਾਰਟੀ ਨੂੰ ਲੈ ਕੇ ਜਾਵਾਂਗੇ ਬਈ ਨੌਜਵਾਨਾਂ ਦਾ ਬੜੇ ਵੱਡੀ ਗਿੰਦੀ ਚ ਆਇਆ ਨੌਜਵਾਨ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਸੋ ਕੀ ਗੱਲਬਾਤ ਚੱਲੀ ਨੌਜਵਾਨਾਂ ਨਾਲ ਤੁਹਾਡੀ ਨੌਜਵਾਨ ਤੇ ਅੱਜ ਵੀਰ ਜੀ ਉਤਸ਼ਾਹ ਪਹਿਲੇ ਦਿਨ ਤੋਂ ਹੀ ਬਹੁਤ ਆ ਭਾਈ ਸਾਹਿਬ ਨੂੰ ਇੰਨਾ ਕਿ ਪਿਆਰ ਦਿੱਤਾ ਹੈ ਨੌਜਵਾਨਾਂ ਨੇ ਜਦੋਂ ਦੇ ਉਹ ਵਿਦੇਸ਼ ਤੋਂ ਆਏ ਨੇ ਉਹ ਨੌਜਵਾਨ ਹੀ ਨੌਜਵਾਨ ਦਾ ਦੁੱਖ ਸਮਝ ਸਕਦਾ ਆ ਭਾਈ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਸੋਚ ਸੀ ਇਹ ਹੀ ਲੈ ਕੇ ਤੁਰੇ ਸੀਗੇ ਕਿ ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਆ ਤੇ ਜਿੱਥੋਂ ਤੱਕ ਕਿ ਪੰਜਾਬ ਦੇ ਸਾਰੇ ਹੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਚਾਹੀਏ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ ਕਿਉਂਕਿ ਨਸ਼ਿਆਂ ਨੇ ਅੱਜ ਪੰਜਾਬ ਦੀ ਨੌਜਵਾਨੀ ਨੂੰ ਖਾ ਲਿਆ ਆ ਅੱਜ ਵੇਖੋ ਤੁਸੀਂ ਅੱਜ ਦੀ ਤਾਜ਼ਾ ਖਬਰ ਆਈ ਆ ਕਿ 200 ਨੌਜਵਾਨ ਜਿਹੜਾ 50-50 ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀਗਾ ਅੱਜ ਵਾਪਸ ਭੇਜ ਦਿੱਤਾ ਗਿਆ ਤੇ ਪੰਜਾਬ ਦੀ ਤਰਾਸਦੀ ਹੈ ਕਿ ਸਾਨੂੰ ਇਸ ਧਰਤੀ ਤੋਂ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ ਤੇ ਸਾਡੀ ਪਾਰਟੀ ਦਾ ਮੁੱਖ ਮਕਸਦ ਇਹ ਹੀ ਹੈ ਕਿ ਅਸੀਂ ਪੰਜਾਬ ਨੂੰ ਇੱਕ ਵਧੀਆ ਸੋਚ ਲੈ ਕੇ ਤੁਰਿਆਂ ਕਿ ਪੰਜਾਬ ਨੂੰ ਵਧੀਆ ਇੱਕ ਇਹੋ ਜਿਹਾ ਸੂਬਾ ਬਣਾ ਦੇਾਂਗੇ ਕਿ ਸਾਰੇ ਜਿਹੜੇ ਵਰਗ ਆ ਇੱਥੇ ਖੁਸ਼ਹਾਲ ਰਹਿਣ ਤੇ ਸੁਰੱਖਿਅਤ ਮਹਿਸੂਸ ਕਰਨ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਣੀਆਂ ਨੇ ਇਹ ਬੰਦ ਹੋਣਗੀਆਂ ਤੇ ਜਿਹੜਾ ਵਰਗ ਜਿਹੜਾ ਆ ਭਾਈਚਾਰਾ ਸਾਰਾ ਰਲ ਮਿਲ ਕੇ ਰਹੂਗਾ ਤੇ ਜਿਹੜੇ ਕਾਰੋਬਾਰੀ ਲੋਕ ਨੇ ਜਿਨ੍ਹਾਂ ਨੂੰ ਫਰੋਤੀਆਂ ਦੀਆਂ ਧਮਕੀਆਂ ਹੁੰਦੀਆਂ ਨੇ ਜਿੰਨਾ ਵਪਾਰੀ ਵਰਗ ਡਰਿਆ ਹੋਇਆ ਉਹਨਾਂ ਨੇ ਇੱਕ ਵਧੀਆ ਮਾਹੌਲ 'ਚ ਰਹਿਣ ਦੀ ਸਾਂਹੀ ਆਸ ਕਰਦੇ ਆ ਕਿ ਸਾਡੀ ਪਾਰਟੀ ਇਸ ਲਈ ਵੱਧ ਤੋਂ ਵੱਧ ਕਾਰਜ ਕਰੂਗੀ। ਜੀ ਕੀ ਫਤਿਹ। ਅੱਜ ਜੋ ਸੀਤਾ ਸਿੰਘਾਂ ਦੇ ਸਥਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਦਾ ਵਾਰਿਸ ਪੰਜਾਬ ਦੇ ਦਾ ਜੋ ਉਦਘਾਟਨ ਕੀਤਾ ਗਿਆ ਜਥੇਬੰਤੀ ਦਾ ਢਾਂਚਾ ਬਣਾਇਆ ਗਿਆ ਪੰਜ ਮੈਂਬਰੀ ਕਮੇਟੀ ਜੋ ਜ਼ਿਲ੍ਹਾ ਗੁਰਦਾਸਪੁਰ ਦੀ ਸਥਾਪਿਤ ਗਈ ਆ। ਉਦੇ ਵਿੱਚ ਪੰਜ ਮੈਂਬਰਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨਾਲ ਜੂਤ ਨੂੰ ਵੀ ਪ੍ਰਧਾਨ ਗਿਆ ਨਾਲ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਮੈਂ ਤੇ ਸਾਰੀ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਜਿਹੜਾ ਭਾਈ ਅਮਰਤਪਾਲ ਸਿੰਘ ਨੇ ਜਿਹੜੀ ਏਡੀ ਵੱਡੀ ਕੁਰਬਾਨੀ ਕੀਤੀ ਆ ਜਾਂ ਸਰਕਾਰਾਂ ਨੇ ਜੋ ਧੱਕਾ ਕੀਤਾ ਇਹ ਜੋ ਵੀ ਕਰ ਰਹੀਆਂ ਆਪਾਂ ਇਸ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆਪਾਂ ਇਹ ਜਿਹੜਾ ਵਾ ਕਮੇਟੀ ਦੇ ਵਿੱਚ ਮੈਂਬਰ ਚੁਣੇ ਨੇ ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਵੀਰ ਨੌਜਵਾਨ ਇੱਥੇ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਤੇ ਸਾਡਾ ਜਿਹੜਾ ਮੇਨ ਮੋਟਿਵ ਆ ਸਾਡੀ ਪਾਰਟੀ ਦਾ ਭਾਈ ਅਮਰਤਪਾਲ ਸਿੰਘ ਹੋਣਾ ਦੀ ਜਿਹੜੀ ਸੋਚ ਸੀਗੀ ਪੰਥਕ ਸੋਚ ਕਿ ਜਿਵੇਂ ਮਹਾਰਾਜਾ ਰঞ্জੀਤ ਸਿੰਘ ਦੇ ਰਾਜਵਾਲੀ ਸੋਚ ਆ ਇਹਨਾਂ ਦੀ ਕਿ ਸਾਡੇ ਜਿਹੜਾ ਪੰਜਾਬ ਆ ਇਹਨੂੰ ਨਸ਼ੇ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਗੁਲਤਾਨ ਹੋਏ ਨੇ ਉਹਨਾਂ ਨੂੰ ਨਸ਼ਾ ਛਡਾਉਣਾ ਜਾਂ ਸਾਡੇ ਜਿਹੜੇ ਬੱਚੇ ਸਾਡੇ ਪੰਜਾਬ ਨੂੰ ਛੱਡ ਕੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਵੱਲ ਨੂੰ ਭੱਜੇ ਜਾਣਦੇ ਆ ਇਹਨੇ ਨੇ ਪੈਸੇ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਤੇ ਸਾਡੀ ਸੋਚ ਆ ਕੇ ਚਲੋ ਇਹ ਸਾਰਾ ਕੁਝ ਕਰਨ ਦੇ ਨਾਲ ਜਿਹੜਾ ਸਮਾਜਿਕ ਢਾਂਚਾ ਵਾ ਵਧੀਆ ਹੋਵੇ ਸੋ ਇਸ ਕਰਕੇ ਅੱਜ ਜਿਹੜਾ ਵਾ ਜਥੇਬੰਦੀ ਦਾ ਢਾਂਚੇ ਦਾ ਅੱਜ ਜਿਹੜੀ ਤਿਆਰੀ ਕੀਤੀ ਗਈ ਆ ਤੇ ਨਵੇਂ ਉਮੀਦਵਾਰ ਜੇ ਸਾਥੇ ਗਏ ਆ ਹਾਂਜੀ ਭਾਈ ਅੰਮ੍ਰਿਤਪਾਲ ਜੀ ਦੀ ਮਾਤਾ ਜੀ ਆਏ ਸੀ ਹਾਂਜੀ ਭਾਈ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਆਏ ਸੀਗੇ ਤੇ ਉਹਨਾਂ ਨੇ ਨਵੇਂ ਜਿਹੜੇ ਮੈਂਬਰ ਚੁਣਿਆ ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਨੇ ਜੀ ਕਰ ਕਰ ਭਾਜੀ ਇਹ ਮੂਰਿ ਇਲੈਕਟ ਹਾਂ ਹਾਂਜੀ ਬਿਲਕੁਲ ਜੀ ਸਾਨੂੰ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਸਾਫ਼ ਸੁਥਰੀ ਪਾਰਟੀ ਦਾ ਆਗਾਜ਼ ਹੋਵੇ ਤੇ ਇਹ ਜਿਹੜਾ ਸੁਨੇਹਾ ਆ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਨੇ ਨਸ਼ਾ ਛੱਡਣਾ ਜਾਂ ਪਤਿਤ ਪੁਣੇ ਤੋਂ ਜਿਹੜੇ ਜਿਹੜੇ ਪਤਿਤ ਹੋ ਗਏ ਨੇ ਸਿੱਖੀ ਤੋਂ ਜਾਂ ਸਾਂਝੀ ਵਲਤਾ ਦਾ ਸੁਨੇਹਾ ਆ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਜਾਂ ਕੋਈ ਇੱਕ ਧਰਮ ਦਾ ਕੋਈ ਇਹ ਹੈਗੀ ਆ ਪਾਰਟੀ ਆ ਇਹ ਸਾਰੇ ਸਾਰੇ ਲੋਕਾਂ ਦੀ ਸਾਂਝੀ ਪਾਰਟੀ ਹੈ ਜੀ ਕਿੱਡੇ ਦਾ ਕੋਡ ਭਾਜੀ ਕੋਈ ਦੀ ਕਰਨ ਦਾ ਆ ਵਾਹ ਬਾਡੀ ਬਾਡੀ ਭਾਈ ਅਮਰਪਾਲ ਸਿੰਘ ਹੁਣਾਂ ਦੀ ਜਿਹੜੀ ਮੁੱਢਲੀ ਸੋਚ ਸੀ ਕਿ ਤੁਹਾਨੂੰ ਵੀ ਪਤਾ ਕਿ ਜਿੰਨਾ ਜਦੋਂ ਭਾਈ ਸਾਹਿਬ ਹੁਣਾਂ ਨੇ ਆਣ ਕੇ ਸਾਰਾ ਕੁਝ ਸ਼ੁਰੂ ਕੀਤਾ ਇਹ ਪਾਰਟੀ ਦਾ ਜਦੋਂ ਸ਼ੁਰੂਆਤ ਕੀਤੀ ਆ ਜਿਹੜੀ ਉਹਦੀ ਮੇਨ ਮੁੱਢਲੀ ਉਹਨਾਂ ਦੀ ਜਿਹੜੀ ਸੋਚ ਸੀਗੀ ਉਹ ਇਹੋ ਸੀਗੀ ਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਚੁੱਕੇ ਨੇ ਉਹਨਾਂ ਨੂੰ ਮੁੜ ਕੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਵਾਸਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਅਸੀਂ ਵੀ ਉਸੇ ਸੋਚ ਨੂੰ ਗਾਂ ਲੈ ਕੇ ਜਾਵਾਂਗੇ ਓ ਨਿਹਾਲ ਸਿਖਾਉਂਦਾ ਖੁਦਾ ਤੁਮ ਕੋ ਨਹੀਂ ਕਹਤੇ ਮਗਰ ਸ਼ਾਨੇ ਖੁਦਾ ਤੁਮ ਹੋ। ਇਹ 17 ਭਾਈ ਸਤਵੰਤ ਸਿੰਘ ਭਾਈ ਬਿਆਰ ਸਿੰਘ ਅਤੇ ਭਾਈ ਕੇਰ ਸਿੰਘ ਵਰਗੇ ਯੋਧਿਆਂ ਦੇ ਉੱਤੇ